ਐਮਸੀਆਂ ਨੇ ਰਲ ਕੇ ਬੇਭਰੋਸਗੀ ਦਾ ਪਾਇਆ ਮਤਾ ਅਤੇ ਡਿਪਟੀ ਕਮਿਸ਼ਨਰ ਨੂੰ ਗਏ ਮਿਲਣ ਵਾਸਤੇ। ਕੀ ਕਹਿਣਾ ਹੈ?
ਕਰ ਰਹੇ ਹੋ, ਕੀ ਮਸਲਾ ਹੈਗਾ? ਪਹਿਲਾਂ ਕਰਪਸ਼ਨ ਦੇ ਆਰੋਪ ਜਿਹੜੇ ਪ੍ਰਧਾਨ ਦੇ ਉੱਪਰ ਲੱਗ ਰਹੇ ਸੀ, ਕੀ ਅੱਜ ਹੋਇਆ ਸਾਰਾ?
ਪ੍ਰਧਾਨ ਦੇ ਉੱਪਰ ਕਰਪਸ਼ਨ ਦੇ ਆਰੋਪ ਨਹੀਂ, ਕਰਪਸ਼ਨ ਦਾ ਪਰਚਾ ਦਰਜ ਹੋਇਆ ਪ੍ਰਧਾਨ ਜੀਆਂ ਦੇ ਉੱਤੇ, ਜਿਹੜਾ ਕਿ ਛੇ ਚਾਰ ਨੂੰ ਚਾਰ ਛੇ ਨੂੰ ਪਰਚਾ ਦਰਜ ਹੋਇਆ ਵਿਜੀਲੈਂਸ ਡਿਪਾਰਟਮੈਂਟ ਦਾ। ਉਹਦੇ ਨਾਲ ਸੱਤ ਅਫਸਰ ਸਾਹਿਬਾਨ ਸਾਡੇ ਕਮੇਟੀ ਦੇ ਹੋਰ ਨੇ। ਉਹਦੇ ਲਈ ਅਸੀਂ ਜਿਹੜਾ ਭ੍ਰਿਸ਼ਟਾਚਾਰ ਦਾ ਬਿਆਲੀ ਦਿਨ ਹੋ ਗਏ ਅੱਜ ਇਸ ਪਰਚੇ ਦਾ ਦਰਜ ਹੋਏ ਨੂੰ, ਕਰਪਸ਼ਨ ਦੇ ਨੂੰ। ਪ੍ਰਧਾਨ ਜੀ ਨੂੰ ਨੈਤਿਕ ਤੌਰ ਤੇ ਅਸਤੀਫਾ ਦੇਣਾ ਚਾਹੀਦਾ ਸੀਗਾ, ਜਿਹੜੀ ਕਿ ਅਸੀਂ ਅੱਜ ਉਹਦੇ ਖਿਲਾਫ ਸ਼ਹਿਰ ਨੂੰ ਲੁੱਟਿਆ ਗਿਆ, ਪੁੱਟਿਆ ਗਿਆ, ਸਾਰਾ ਕੁਝ ਹੋ ਗਿਆ, ਪਰ ਸਰਕਾਰ ਨੇ ਵੀ ਉਹਦੇ ਖਿਲਾਫ ਕੋਈ ਐਕਸ਼ਨ ਹਜੇ ਤੱਕ ਲਿਆ ਨਹੀਂ। ਸਾਨੂੰ ਐਮਸੀ ਨੂੰ ਮਜਬੂਰ ਹੋ ਕੇ ਅੱਜ ਉਹਦੇ ਖਿਲਾਫ ਜਿਹੜਾ ਹੈਗਾ ਰੈਕੁਏਸ਼ਨ ਦਾ, ਬੇਭਰੋਸਗੀ ਦਾ ਮਤੇ ਦਾ ਐਪਲੀਕੇਸ਼ਨ ਦੇਣੀ ਪੈ ਰਹੀ ਹੈ। ਤੇ ਜਿਹੜੇ ਐਮਸੀ ਚੌਦਾਂ ਪੰਦਰਾਂ ਐਮਸੀ ਦੇ ਸਾਡੇ ਦਸਤਖਤ ਨੇ, ਤੇ ਜਿਹੜੇ ਵੀ ਐਮਸੀ ਹੋਰਾਂ ਨੇ ਨਹੀਂ ਕੀਤੇ ਰਹਿ ਗਏ ਸਾਡੇ, ਉਹ ਸਾਡੇ ਨਾਲ ਸਹਿਮਤ ਨੇ। ਤੇ ਅਸੀਂ ਐਮਸੀਆਂ ਦਾ ਇਸ ਗੱਲ ਤੇ ਧੰਨਵਾਦ ਕਰਦੇ ਹਾਂ ਕਿ ਕਰਪਸ਼ਨ ਵਾਲੇ ਪ੍ਰਧਾਨ ਆ ਜਿਹੜੇ, ਉਹਨਾਂ ਨੂੰ ਆਪਦੇ ਘਰ ਨੂੰ ਚੱਲਦਾ ਕੀਤਾ ਜਾਵੇ, ਤਾਂ ਕਿ ਨਗਰ ਲੋਕਾਂ ਦਾ, ਨਗਰ ਕੌਂਸਲ ਦਾ ਜਿਹੜਾ ਹੈਗਾ ਸੁਧਾਰ ਕੀਤਾ ਜਾਵੇ। ਭ੍ਰਸ਼ਟ ਜਿਹੜੇ ਭ੍ਰਸ਼ਟਾਚਾਰੀ ਨੇ ਇਹਦੇ ਵਿੱਚੋਂ ਇੱਥੋਂ ਖਤਮ ਕੀਤੇ ਜਾਣ। ਤੇ ਸਰਕਾਰ ਨੂੰ ਵੀ ਇਹੀ ਬੇਨਤੀ ਹੈ ਕਿ ਜਲਦ ਤੋਂ ਜਲਦ ਇਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਅੰਦਰ ਕੀਤਾ ਜਾਵੇ ਅਤੇ ਨਗਰ ਕੌਂਸਲ ਤੋਂ ਇਹਨਾਂ ਨੂੰ ਫਾਰਗ ਕੀਤਾ ਜਾਵੇ, ਸਾਰੇ ਜਿਨ੍ਹਾਂ ਸੱਤਾਂ ਬੰਦਿਆਂ ਤੇ ਪਰਚਾ ਹੋਇਆ। ਤੇ ਹਜੇ ਤੱਕ ਸਰਕਾਰ ਨੇ ਕੋਈ ਉਹ ਨਹੀਂ ਕੀਤੀ। ਅਸੀਂ ਇਸ ਗੱਲ ਦਾ ਵੀ ਨਿੰਦਾ ਕਰਦੇ ਕਿ ਸਰਕਾਰ ਨੇ ਇਸ ਦੇ ਵਿਰੁੱਧ ਕੋਈ ਐਕਸ਼ਨ ਕਿਉਂ ਨਹੀਂ ਲਿਆ।
ਐਮਸੀ ਸਾਹਿਬ, ਇਹ ਪਤਾ ਲੱਗਿਆ ਵੀ ਜਿਹੜੇ ਫੰਡ ਨੇ, ਜਿਹੜੇ ਐਮਰਜੈਂਸੀ ਫੰਡ ਉਹਨਾਂ 'ਚ ਫੰਡਾਂ 'ਚੋਂ ਵਰਤ ਕੇ ਇਹ ਸਾਰਾ ਕੰਮ ਕੀਤਾ।
ਇਹ ਕਈ ਫੰਡ ਹੁੰਦੇ ਨੇ ਕਈ ਤਰ੍ਹਾਂ ਦੇ ਵੀ, ਇਹ ਟਾਈਟ ਫੰਡ ਹੁੰਦੇ ਨੇ, ਕੋਈ ਕਲੋਨੀ 'ਚ ਫੰਡ ਹੁੰਦੇ ਨੇ, ਕੋਈ ਹੋਰ ਹੁੰਦੇ ਨੇ, ਇਹ ਉਸ ਤੇ ਵਰਤੇ ਜਾਂਦੇ ਨੇ ਜਿਨ੍ਹਾਂ ਲਈ ਆਉਂਦੇ ਨੇ। ਪਰ ਇਹਨਾਂ ਨੇ ਜਿੱਥੋਂ ਤੱਕ ਸਾਨੂੰ ਪਤਾ ਲੱਗਿਆਗਾ, ਇਹ ਫੰਡ ਮਿਸਯੂਜ਼ ਪਾਵਰ ਕਰਕੇ ਇਹਨਾਂ ਨੇ ਹੋਰ ਤਾਂ ਥਾਵਾਂ ਤੇ ਵਰਤੇ ਗਏ ਨੇ। ਇਸ ਲਈ ਜਿਹੜੀ ਇਹਦੀ ਇਨਕੁਆਰੀ ਵਿਜੀਲੈਂਸ ਸਾਡਾ ਡਿਪਾਰਟਮੈਂਟ ਜਿਹੜਾ ਸੀਬੀਓ ਸਾਹਿਬ ਦਾ ਹੈਗਾ ਸਾਡਾ ਨਗਰ ਕੌਂਸਲ ਦਾ, ਉਹ ਆਇਆ ਸੀ ਤੇ ਉਹ ਰਿਕਾਰਡ ਲੈ ਕੇ ਚਲਾ ਗਿਆ। ਉਹਦੇ ਵਿੱਚ ਵੀ ਬਹੁਤ ਜ਼ਿਆਦਾ ਧਾਂਦਲੀਆਂ ਨੇ, ਜਿਵੇਂ ਕਿ ਬਿਜਲੀ ਦਾ ਸਮਾਨ ਲਿਆ, ਉਹਦੇ ਵਿੱਚ ਧਾਂਦਲੀਆਂ ਨੇ, ਜਿਵੇਂ ਕਿ ਬਿਜਲੀ ਦਾ ਸਮਾਨ ਦਾ ਟੈਂਡਰ ਲੱਗਿਆ ਹੋਇਆ, ਉਦੋਂ ਤੀਹ ਤੀਹ ਜਾਂ ਪੈਂਤੀ ਪੈਂਤੀ ਹਜ਼ਾਰ ਦੀਆਂ, ਪੱਚੀ ਪੱਚੀ ਹਜ਼ਾਰ ਦੀਆਂ ਕੋਟੇਸ਼ਨਾਂ ਪਾਈਆਂ ਹੋਈਆਂ ਨੇ। ਉਹਦੇ ਵਿੱਚ ਬਹੁਤ ਉਹ ਘਪਲੇਬਾਜ਼ੀ ਹੈ, ਕਿਉਂਕਿ ਜਦੋਂ ਟੈਂਡਰ ਹੋਇਆ ਹੋਇਆ ਤਾਂ ਅਸੀਂ ਕਨੈਕਸ਼ਨ ਕੋਟੇਸ਼ਨਾਂ ਤੇ ਸਮਾਨ ਨਹੀਂ ਲੈ ਸਕਦੇ। ਜਿਵੇਂ ਕਿ ਸੱਤ ਅੱਠ ਲੱਖ ਦੀ ਜੇਸੀਬੀ ਚੱਲੀ ਹੋਈ ਹੈ ਇੱਥੇ ਕੂੜੇ ਦੇ ਉੱਤੇ ਜਾਂ ਕਿਤੇ ਹੋਰ ਹੈ। ਇਸ ਤਰ੍ਹਾਂ ਜਿਹੜਾ ਕਿ ਇਹ ਟੈਂਡਰ ਲਾ ਕੇ ਨਗਰ ਕੌਂਸਲ ਦਾ ਫਾਇਦਾ ਹੁੰਦਾ ਸੀ, ਇਹਨਾਂ ਨੇ ਨੁਕਸਾਨ ਕੀਤਾ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ।
ਕਿੰਨੇ ਐਮਸੀ ਤੁਹਾਡੇ ਨਾਲ ਨੇ ਜੀ ਤੇ ਬਾਕੀ ਐਮਸੀ ਕਿਉਂ ਨਹੀਂ ਬੋਲ ਰਹੇ ਇਸ ਮੁੱਦੇ ਤੇ?
ਬਾਕੀ ਐਮਸੀ ਦੀ ਕੋਈ ਉਹ ਹੈਗੀ, ਅੱਜ ਆਏ ਨਹੀਂ, ਇਸ ਕਰਕੇ ਐਮਸੀ ਸਾਡੇ ਨਾਲ ਤਕਰੀਬਨ ਐਮਸੀ ਸਾਹਿਬਾਨ ਇਸ ਗੱਲ ਤੇ ਸਾਰੇ ਸਾਡੇ ਨਾਲ ਨੇ, ਤਾਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਕੋਈ ਉਹ ਨੇ।
ਕਿੰਨੇ ਐਮਸੀ ਨੇ ਟੋਟਲ ਜੀ?
ਟੋਟਲ ਸਤਾਈ ਐਮਸੀ ਨੇ।
ਤੁਹਾਡੇ ਨਾਲ ਕਿੰਨੇ ਨੇ?
ਸਾਡੇ ਨਾਲ ਹੈਗੇ ਨੇ ਵੀਹ ਬਾਈ ਐਮਸੀ।
ਬਾਕੀ ਕਿਉਂ ਨਹੀਂ ਬੋਲ ਰਹੇ ਇਸ ਮੁੱਦੇ ਤੇ? ਕਰਪਸ਼ਨ ਤਾਂ ਦੇਖੋ ਪੂਰੇ ਅ, ਮਤਲਬ ਸਾਰੇ ਜ- ਅ, ਸ਼ਹਿਰ ਦੀ ਹੋਈ ਹੈ, ਜਿੰਨੇ ਵਾਰਡ ਨੇ ਸਾਰਿਆਂ ਦੇ ਵਿੱਚ ਧਾਂਦਲੀ ਹੋਈ ਹੈ, ਕਿਉਂ ਨਹੀਂ ਬੋਲ ਰਹੇ ਉਹ?
ਦੇਖੋ ਜੀ, ਉਹਨਾਂ ਦੀ ਕੋਈ ਸੌ ਮਜਬੂਰੀ ਹੋ ਸਕਦੀ ਹੈ, ਇਸ ਲਈ ਨਹੀਂ ਬੋਲਦੇ ਉਹ। ਅਸੀਂ ਆ ਜਿਹੜੇ ਅਸੀਂ ਖੁੱਲ੍ਹ ਕੇ ਬੋਲ ਰਹੇ ਹਾਂ ਵੀ ਕਰਪਸ਼ਨ ਹੋਈ ਹੈ, ਕੀਤੀ ਹੈ ਇਹਨਾਂ ਨੇ, ਇਸ ਗੱਲ 'ਚ ਕੋਈ ਰੌਲਾ ਨਹੀਂ ਰਿਹਾ। ਜਦੋਂ ਸੱਚ ਸਾਹਮਣੇ ਆਇਆ, ਵੀਡੀਓ ਆ ਗਿਆ, ਆਡੀਓ ਆ ਗਈਆਂ, ਸਾਰੀਆਂ ਸਾਰੀਆਂ ਵਿਜੀਲੈਂਸ ਦੇ ਸਾਹਮਣੇ ਆ ਗਈਆਂ ਤੇ ਕ- ਕੋਰਟਾਂ ਨੇ ਇਹਨਾਂ ਦੀਆਂ ਜ਼ਮਾਨਤਾਂ ਰਿਜੈਕਟ ਕਰਤੀਆਂ ਤੇ ਨਹੀਂ ਅੱਜ ਡੇਢ ਮਹੀਨਾ ਹੋ ਗਿਆ ਇਹਨਾਂ ਦੀਆਂ ਜ਼ਮਾਨਤਾਂ ਹੋ ਜਾਂਦੀਆਂ। ਮੈਂ ਕਹਿੰਦਾ ਪ੍ਰਧਾਨ ਜੀ ਅਗਰ ਸੱਚੇ ਨੇ, ਸੁੱਚੇ ਨੇ, ਆ ਕੇ ਆਪਦੀ ਸੀਟ ਤੇ ਆਉਣ, ਜਨਤਾ ਨੂੰ ਵਿਸ਼ਵਾਸ ਦਿਵਾਉਣ ਵੀ ਮੈਂ ਤਾਂ ਸੱਚਾ ਸੁੱਚਾ, ਜਿਹਨੇ ਤਾਂ ਮੇਰੇ ਕੋਲ ਸਵਾਲ ਪੁੱਛਣੇ ਪੁੱਛੋ ਆ ਕੇ। ਵਿਜੀਲੈਂਸ ਨੇ ਪੁੱਛਣੇ, ਵਿਜੀਲੈਂਸ ਨੂੰ ਜਵਾਬ ਦੇਣ। ਅਗਰ ਉਹ ਸੱਚੇ ਨੇ, ਕਿਉਂ ਭੱਜੇ ਫਿਰਦੇ ਨੇ?
ਬਾਈ ਬਾਈ ਇੱਕ ਮਿੰਟ, ਉਹ ਬਾਈ ਖੜ ਜੀ ਇੱਕ ਮਿੰਟ।
ਪੁੱਛੋ ਜੀ ਮਾੜਾ ਸਵਾਲ।
ਜਿਹੜੀ ਤੁਸੀਂ ਕੱਲ ਡੀਸੀ ਦੀ ਨੇ ਮੀਟਿੰਗ ਰੱਖੀ, ਉਹਨੂੰ ਕੈਂਸਲ ਬਾਰੇ ਕਹਿ ਰਹੇ ਹੋ, ਕੀ ਮਾਮਲਾ ਸਾਰਾ ਗੱਲਬਾਤ?
ਜਿਹੜੀ ਨਗਰ ਕੌਂਸਲ ਮਾਨਸਾ ਹੈ, ਭ੍ਰਿਸ਼ਟਾਚਾਰ ਦਾ ਪਹਿਲਾਂ ਹੀ ਅੱਡਾ ਬਣ ਚੁੱਕਿਆ ਹੈ। ਜਿਹੜੀ ਕਿ ਇਹ ਮੀਟਿੰਗ ਅਠਾਰਾਂ ਨੂੰ ਤਰੀਕ ਨੂੰ ਰੱਖੀ ਗਈ ਹੈ, ਦਿਨ ਵੀਰਵਾਰ। ਇਹ ਐਡੀ ਛੇਤੀ ਮੀਟਿੰਗ ਰੱਖੀ ਗਈ ਹੈ ਕਿ ਇਹਦੀ ਤਿਆਰੀ ਵੀ ਨਹੀਂ ਹੋ ਸਕਦੀ। ਇਹਦੇ ਵਿੱਚ ਫੇਰ ਪਹਿਲਾਂ ਵਾਂਗੂ ਖਰੀਦੋ ਫਰੋਖਤ ਦਾ ਡਰ ਹੈ ਤੇ ਇਸ ਲਈ ਅਸੀਂ ਇਹ ਮੀਟਿੰਗ ਕਹਿੰਦੇ ਵੀ ਕੈਂਸਲ ਕੀਤੀ ਜਾਵੇ ਤੇ ਥੱਲੜੇ ਗਰਾਊਂਡ ਲੈਵਲ ਤੇ ਇਸ ਨੂੰ ਵਾਚਿਆ ਜਾਵੇ, ਵਾਚ ਕੇ ਫਿਰ ਮੀਟਿੰਗ ਕਰਾਈ ਜਾਵੇ। ਜਿਹੜੀ ਇਹ ਮੀਟਿੰਗ ਹੈ ਜਾਂ ਵਾਈਸ ਪ੍ਰਧਾਨ ਦੀ ਚੋਣ ਹੈ, ਇਹ ਓਪਨ ਹੈ, ਨਾ ਕਿ ਕਿਸੇ ਪਾਰਟੀ ਨੇ ਕੋਈ ਕੈਂਡੀਡੇਟ ਖੜਾ ਕੀਤਾ ਨਾ ਹੋਰ ਹੈ ਹਜੇ, ਤੇ ਕੋਈ ਵੀ ਇਸ ਚੋਣ ਨੂੰ ਵੈਸੇ ਲੜ ਸਕਦਾ ਹੈਗਾ।
ਕੋਈ ਵੀ ਲੜ ਸਕਦਾ।
ਤੇ ਅਸੀਂ ਇਹ ਕਹਿੰਦੇ ਹਾਂ ਵੀ ਜੇ ਇਸ ਤਰ੍ਹਾਂ ਹੀ ਇਹ ਚੋਣ ਹੋਈ, ਖਰੀਦੋ ਫਰੋਖਤ ਦਾ ਡਰ ਤੇ ਹੋਈ, ਤੇ ਫਿਰ ਇਹ ਭ੍ਰਿਸ਼ਟਾਚਾਰ ਦਾ ਅੱਡਾ ਬਣੂਗੀ ਕਮੇਟੀ। ਤੇ ਅਸੀਂ ਡੀਸੀ ਸਾਹਿਬ ਨੂੰ, ਏਡੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹ ਮੀ- ਮੀਟਿੰਗ ਨੂੰ ਮੁਲਤਵੀ ਕੀਤਾ ਜਾਵੇ ਤੇ ਕ- ਸਹੀ ਢੰਗ ਨਾਲ ਇਹਦੀ ਚੋਣ ਕਰਵਾਈ ਜਾਵੇ।
ਕੀ ਬੋਲਣਾ ਹੈ?
ਕਮੇਟੀ ਬਣਾਈ ਹੈ ਇੱਕ ਅਸੀਂ ਬਾਕੀ ਐਮਸੀਆਂ ਨੂੰ ਅਪੀਲ ਕਰਨ ਲਈ।
ਆ ਬੇਭਰੋਸਗੀ ਮਤੇ ਨਾਲ
ਹਾਂਜੀ, ਕੀ ਕਹਿਣਾ ਚਾਹੋਗੇ?
ਭ੍ਰਿਸ਼ਟਾਚਾਰ ਤੋਂ ਅਸੀਂ ਬਚਾਉਣ ਦੇ ਲਈ ਨਗਰ ਕੌਂਸਲ ਦੇ ਅਸੀਂ ਪੰਜ ਐਮਸੀਆਂ ਨੇ ਇੱਕ ਕਮੇਟੀ ਬਣਾਈ ਹੈਗੀ। ਉਹ ਸਾਰੇ ਅਸੀਂ ਪੰਜ ਐਮਸੀ ਇਕੱਠੇ ਹੋ ਕੇ ਸ਼ਹਿਰ ਦੇ ਲੋਕਾਂ ਨੂੰ ਨਾਲ ਲਵਾਂਗੇ ਅਤੇ ਨਾਲ ਇੱਕ ਸ਼ਹਿਰ ਬਚਾਓ ਕਮੇਟੀ ਵੀ ਰੱਖਾਂਗੇ, ਕਿਉਂਕਿ ਜੋ ਸ਼ਹਿਰ ਦੇ ਮੇਨ ਕੰਮ ਹੁੰਦੇ ਨੇ ਉਹ ਕਮੇਟੀ ਦੇ ਆਸਰੇ ਚੱਲਦੇ ਹੁੰਦੇ ਨੇਗੇ। ਇਸ ਕਰਕੇ ਅਸੀਂ ਪੰਜ ਮੈਂਬਰ ਸਾਰੇ ਐਮਸੀਆਂ ਦੇ ਘਰੋਂ ਘਰੀ ਜਾਵਾਂਗੇ, ਸਾਰਿਆਂ ਨੂੰ ਦੱਸਾਂਗੇ ਵੀ ਆਪਣੇ ਨਾਲ ਕੀ ਕੀ ਧੋਖੇ ਹੋ ਰਹੇ ਨੇ, ਕਿੰਨਾ ਨਗਰ ਕੌਂਸਲ ਦਾ ਹੁਣ ਤੱਕ ਨੁਕਸਾਨ ਹੋ ਚੁੱਕਿਆ ਹੈਗਾ। ਇਸ ਕਰਕੇ ਅਸੀਂ ਨਗਰ ਕੌਂਸਲ ਅਤੇ ਸ਼ਹਿਰ ਬਚਾਓ ਕਮੇਟੀ ਦਾ ਗਠਨ ਕੀਤਾ ਗਾ ਅਤੇ ਅਸੀਂ ਹੋਰ ਐਮ ਸੀ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਸਾਡੇ ਨਾਲ ਆਓ, ਵੀ ਇਸ ਕਮੇਟੀ ਦਾ ਹਿੱਸਾ ਬਣੋ ਅਤੇ ਆਪਾਂ ਜੋ ਜੋ ਹੁਣ ਤੱਕ ਆਪਣੇ ਨਾਲ ਭ੍ਰਿਸ਼ਟਾਚਾਰ ਦੇ ਜੋ ਘਪਲੇ ਹੋਏ ਨੇ ਕਮੇਟੀ ਦੇ ਵਿੱਚ, ਉਹਨਾਂ ਨੂੰ ਉਜਾਗਰ ਕਰੀਏ, ਸ਼ਹਿਰ ਵਾਸੀਆਂ ਨੂੰ ਦੱਸੀਏ। ਅਤੇ ਇਸ ਕਰਕੇ ਬਦਨਾਮ ਇੱਕ ਹੁੰਦਾ ਗਾ ਪ੍ਰਧਾਨ, ਦੂ ਬਾਕੀ ਦੂਜੇ ਸਾਰਿਆਂ ਦਾ ਨਾਮ ਲੱਗ ਜਾਂਦਾ, ਲੋਕ ਕਹੀ ਜਾਂਦੇ ਸਾਰੇ ਐਮ ਸੀ ਐਂ ਨੇ ਐਂ ਨਹੀਂ। ਅਤੇ ਬਾਕੀ ਅਸੀਂ ਇੱਕ ਬੇਭਰੋਸਗੀ ਦਾ ਮਤਾ ਪਾਇਆ ਹੈਗਾ। ਪ੍ਰਧਾਨ ਨੂੰ ਅਸੀਂ ਕਹਿਣੇ ਹੈਗੇ ਵੀ ਜੇ ਉਹਦੇ ਕੋਲ ਭਰੋ ਭਰੋਸਗੀ ਆ ਤਾਂ ਸਿੱਧ ਕਰੇ ਉਹ। ਅਸੀਂ ਸਾਰੇ ਇਕੱਠੇ ਹੋ ਕੇ ਬੇਭਰੋਸਗੀ ਦਾ ਅੱਜ ਮਤਾ ਦੇ ਦਿੱਤਾ ਗਾ ਅਤੇ ਹੁਣ ਸਾਡੀ ਸਾਰੇ ਐਮ ਸੀਆਂ ਅੱਗੇ ਵੀ ਇਹੀ ਮੰਗ ਹੈਗੀ ਅਤੇ ਸ਼ਹਿਰ ਵਾਸੀਆਂ ਵੀ ਸਾਡਾ ਸਾਥ ਦਿਓ ਵੱਧ ਤੋਂ ਵੱਧ, ਤਾਂ ਕਰਕੇ ਆਪਾਂ ਇਹ ਕਮੇਟੀ ਦਾ ਗਠਨ ਹੋਈ ਗਿਆ ਅਤੇ ਵੀ ਆਪਾਂ ਕਹਿੰਦੇ ਜਿਹੜਾ ਜੋ ਜੋ ਉਹਨਾਂ ਨੇ ਕੀਤਾ ਹੈਗਾ ਭ੍ਰਿਸ਼ਟਾਚਾਰ, ਉਹਨਾਂ ਨੂੰ ਅੱਗੇ ਲੈ ਕੇ ਆਈਏ, ਤਾਂ ਹੀ ਆਪਣੇ ਸੁਧਾਰ ਹੋ ਸਕਦਾ ਮਾਨਸਾ ਦਾ। ਇੰਨਾ ਹੀ ਕਹਿੰਦਾ, ਬਹੁਤ ਬਹੁਤ ਧੰਨਵਾਦ। ਯਾਰ ਫਿਰ ਇਹ ਜੇ ਅਠਾਰਾਂ ਵਾਲੀ ਹੋਊਗੀ ਫਿਰ ਤਾਂ ਜਮਾਂ ਹੀ ਕੰਮ ਹੋ ਜੂ।
ਨਾਲੇ ਗੱਲ ਨਹੀਂ ਬਣੀ।
ਐਮਐਲਏ ਦੀ ਵੋਟ ਵੀ ਹੁੰਦੀ ਇੱਕ ਐਮਐਲਏ।
ਹਾਂਜੀ, ਬਰਾਬਰ ਐਮਐਲਏ ਐਜ਼ ਏ ਕਾਉਂਸਲਰ ਹੀ ਹੁੰਦਾ ਇੱਕ ਤਰ੍ਹਾਂ ਦਾ।
ਨਾ ਗੱਲ ਹੀ ਨਹੀਂ ਬਣਨੀ।
ਠੀਕ ਹੈ।
ਬਾਕੀ ਜੋ ਅਸੀਂ ਬੇਭਰੋਸਗੀ ਦਾ ਅੱਜ ਮਤਾ ਦਿੱਤਾ ਹੈਗਾ ਪ੍ਰਧਾਨ ਦੇ ਖਿਲਾਫ, ਮੇਰੀ ਸਾਰੇ ਸ਼ਹਿ ਐਮ ਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਦੇ ਵਿੱਚ ਸਾਨੂੰ ਸਾਡਾ ਵੱਧ ਤੋਂ ਵੱਧ ਸਾਥ ਦਿਓ, ਤਾਂ ਕਰਕੇ ਆਪਾਂ ਹੁਣ ਜੇ ਪ੍ਰਧਾਨ ਇੰਨਾ ਹੀ ਪੂਰਨ ਬਹੁਮਤ ਦਿਓ। ਜੇ ਪ੍ਰਧਾਨ ਇੰਨਾ ਹੀ ਸੱਚਾ ਹੁੰਦਾ, ਉਹ ਹੁਣ ਬਿਆਲੀ ਦਿਨਾਂ ਦਾ ਭੱਜਿਆ ਫਿਰਦਾ ਹੈਗਾ, ਆਇਆ ਕਿਉਂ ਨਹੀਂ ਗਾ? ਉਹ ਇੱਥੇ ਆ ਕੇ ਆਪਦੀ ਗੱਲ ਰੱਖ ਸਕਦਾ ਸੀਗਾ, ਉਹ ਕਿਸ ਗੱਲੋਂ ਡਰਿਆ ਫਿਰਦਾ ਹੈਗਾ? ਤਾਂ ਕਰਕੇ ਇਹਨਾਂ 'ਤੇ ਕੋਈ ਆਰੋਪ ਨਹੀਂ ਲੱਗੇ, ਸਾਰੇ ਸਿੱਧ ਹੋ ਗਏ। ਅੱਜ ਪੰਤਾਲੀ ਦਿਨ ਹੋ ਗਏ, ਇਹਨਾਂ ਦੀ ਜ਼ਮਾਨਤ ਵੀ ਨਹੀਂ ਹੋਈਗੀ। ਇਸ ਕਰਕੇ ਅਸੀਂ ਸਾਰੇ ਐਮ ਸੀ ਅੱਗੇ ਬੇਨਤੀ ਕਰਦੇ ਹੈਗੇ ਵੀ ਤੁਸੀਂ ਆ ਜ਼ਰੂਰ ਆਓ, ਆਪਾਂ ਪੂਰਨ ਬਹੁਮਤ ਨਾਲ ਪ੍ਰਧਾਨ ਨੂੰ ਕੁਰਸੀ ਤੋਂ ਲਾਹੀਏ ਅਤੇ ਆਪਾਂ ਇਹ ਤੋਂ ਬਾਅਦ ਤਿੰਨਾਂ ਤਿੰਨੇ ਚੋਣਾਂ ਇਕੱਠੀਆਂ ਕਰਵਾਈਏ। ਜੋ ਅਠਾਰਾਂ ਤਰੀਕ ਵਾਲੀ ਚੋਣ ਆ ਸੀ, ਉਹ ਵੀ ਕਹਿੰਦੇ ਪ੍ਰਸ਼ਾਸਨ ਨੂੰ ਵੀ ਰੱਦ ਕੀਤੀ ਜਾਵੇ, ਵੀ ਤਿੰਨੇ ਚੋਣਾਂ ਇਕੱਠੀਆਂ ਹੋਣ। ਦੋ ਸਾਲ ਅਜੇ ਕਮੇਟੀ ਦੇ ਪਏ ਹੈਗੇ, ਤਾਂ ਕਰਕੇ ਦੋ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਹੋ ਸਕਦੇ ਨੇਗੇ। ਸਾਰੇ ਐਮ ਸੀਆਂ ਨੂੰ ਬੇਨਤੀ ਹੈਗੀ, ਤੁਸੀਂ ਸਾਡਾ ਸਹਿਯੋਗ ਦਿਓ। ਅਸੀਂ ਵਾਰਡ ਦੇ ਲੋਕਾਂ ਨੂੰ ਵੀ ਹਰੇਕ ਐਮ ਸੀ ਨੂੰ ਬੇਨਤੀ ਕਰਦੇ ਹੈਗੇ ਵੀ ਤੁਸੀਂ ਆਪਦੇ ਆਪਦੇ ਐਮ ਸੀ ਨੂੰ ਸਮਝਾਓ, ਜੋ ਉਹਨਾਂ ਨੂੰ ਸੱਚਾ ਲੱਗਦਾ, ਸਹੀ ਲੱਗਦਾ, ਉਹ ਸਹੀ ਤੌਰ 'ਤੇ ਚੋਣ ਕੀਤੀ ਜਾਵੇ ਤਿੰਨੇ ਪ੍ਰਧਾਨਾਂ ਦੀ, ਤਾਂ ਕਰਕੇ ਸਾਰਾ ਜੋ ਪਹਿਲਾਂ ਵਾਲੇ ਨੇ ਉਹਨਾਂ ਨੂੰ ਪੂਰੇ ਇੱਕ ਤਰ੍ਹਾਂ 'ਤੇ ਲਾਂਭੇ ਕੀਤਾ ਜਾਵੇ, ਉਹ ਜੇਲ੍ਹ ਵੀ ਜਾਣਗੇ ਜਦੋਂ ਉਹਨਾਂ ਦੇ ਸਿੱਧੀ ਹੋ ਗਿਆ ਸਾਰਾ ਕੁਛ। ਇਸ ਕਰਕੇ ਮੇਰੀ ਸਾਰੇ ਐਮ ਸੀ ਦੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈਗੀ।